ਹੈਲੋ ਦੋਸਤੋ, ਮੈਂ ਪੀਬੀ ਪੀਲੂ ਤੇ ਤੁਸੀਂ ਜੁੜੇ ਹੋ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੱਜਣੋ, ਅੱਜ ਸਾਡੇ ਸਟੂਡੀਓ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਕਸਟਮਰ ਨਾਰ ਫੈਮਿਲੀ ਦੇ ਵਿੱਚੋਂ, ਜਿਨ੍ਹਾਂ ਨੇ ਕਿ ਅੱਜ ਤੋਂ ਕਾਫੀ ਸਮੇਂ ਪਹਿਲਾਂ ਕਿਤੋਂ ਫਿਲਮ ਵੀਡੀਓ ਬਣਵਾਈ ਸੀਗੀ, ਲੇਕਿਨ ਉਹ ਇਹਨਾਂ ਦੀ ਵੀਡੀਓ ਖਰਾਬ ਹੋ ਗਈ ਸੀ, ਬਿਲਕੁਲ ਡੈਮੇਜ ਹੋ ਗਈ ਸੀਗੀ ਤੇ ਇਹਨਾਂ ਨੂੰ ਬੜਾ ਇਸ ਗੱਲ ਦਾ ਦੁੱਖ ਸੀਗਾ ਕਿ ਸਾਡੀ ਵੀਡੀਓ ਫਿਲਮ ਇਹਨਾਂ ਨੇ ਬਹੁਤ ਟਰਾਈਆਂ ਮਾਰੀਆਂ, ਕਿਤੋਂ ਨਹੀਂ ਬਣ ਸਕੀ। ਲੇਕਿਨ ਇਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਕਿ PB FILM UNIT ਨਾਲ ਜੁੜੀਏ ਤੇ ਇਹਨਾਂ ਨੇ ਕੀਤਾ ਤੇ ਅਸੀਂ ਇਹਨਾਂ ਦੀਆਂ ਡੈੱਡ ਫਿਲਮਾਂ ਨੂੰ ਦੁਬਾਰਾ ਬਣਾ ਦਿੱਤਾ ਤੇ ਅੱਜ ਇਹਨਾਂ ਨਾਲ ਥੋੜੀ ਗੱਲਬਾਤ ਵੀ ਇਸ ਫਿਲਮ ਬਾਰੇ ਕਰਾਂਗੇ। ਇਹ ਭਾਜੀ, ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਸਟੂਡੀਓ ਚ ਆਉਣ ਤੇ। ਤੇ ਤੁਹਾਡਾ ਵਿਆਹ ਕਦੋਂ ਹੋਇਆ ਸੀ?
ਸਾਡਾ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਵਿਆਹ ਹੋਇਆ ਹੈਗਾ ਜੀ।
ਦੋ ਹਜ਼ਾਰ ਚੌਦਾਂ, ਦਸ ਸਾਲ ਹੋ ਗਏ ਜੀ।
ਹਾਂਜੀ।
ਦਸ ਬਾਰਾਂ ਸਾਲ ਕਹਿ ਲਓ, ਕਹਿ ਸਕਦੇ ਹੋ।
ਜੀ।
ਤੇ ਤੁਹਾਡੀ ਤੁਹਾਡੀ ਵੀਡੀਓ ਕਿਵੇਂ ਖਰਾਬ ਹੋ ਗਈ ਸੀ ਉਹ?
ਇਹ ਜੀ ਵੀਡੀਓ ਜਿੱਦਾਂ ਬੜੀ ਸੋਹਣੀ ਚੱਲਦੀ ਚੱਲਦੀ ਸਕ੍ਰੈਚ ਪੈ ਗਏ ਬਹੁਤ ਜ਼ਿਆਦਾ ਜੀ ਇੱਥੇ ਤੇ ਬਿਲਕੁਲ ਹੀ ਖਰਾਬ ਹੋ ਗਈ ਸੀ, ਚੱਲਦੀ ਨਹੀਂ ਸੀ।
ਅੱਛਾ, ਮੈਂ ਆਪਣੇ ਚਾਹੁੰਦਾ ਦਰਸ਼ਕਾਂ ਨੂੰ ਆਪਣਾ ਪਹਿਲਾਂ ਨਾਮ ਦੱਸੋ, ਕੀ ਹੈ ਤੁਹਾਡਾ?
ਮੇਰਾ ਨਾਮ ਕਿਰਨ ਕੁਮਾਰ ਹੈ ਜੀ।
ਤੇ ਭੈਣ ਜੀ ਉਹਨਾਂ ਦਾ ਨਾਂ ਕੀ ਹੈ?
ਮੰਜੂ ਬਾਲਾ।
ਮੰਜੂ ਬਾਲਾ। ਇਸ ਗੱਲ ਬਾਰੇ ਪੁੱਛਦੇ ਕਿ ਭੈਣ ਜੀ, ਤੁਸੀਂ ਇਹ ਫਿਲਮ ਕਿਤੇ ਹੋਰ ਵੀ ਟਰਾਈ ਮਰਵਾਈ ਹੋ ਠੀਕ ਕਰਵਾਉਣ ਵਾਸਤੇ?
ਹਾਂ। ਹਾਂਜੀ।
ਹਾਂਜੀ।
ਤੇ ਕੀ ਗੱਲ, ਨਹੀਂ ਬਣ ਸਕੀ?
ਨਹੀਂ ਜੀ।
ਤੇ ਫਿਰ ਨਾਰ ਸਾਹਿਬ, ਤੁਸੀਂ PB FILM UNIT ਨਾਲ ਰਾਬਤਾ ਕੀਤਾ ਤਿਆਰ, ਇਹ ਡੈਮੇਜ ਫਿਲਮ ਜਿਹੜੀ ਆ ਤੁਹਾਨੂੰ ਅਸੀਂ ਇਹ ਤਿਆਰ ਕਰਕੇ ਦਿੱਤੀ ਹੈ, ਜਿਹੜਾ ਕਿ ਇਹ ਚੱਲਣ ਦੇ ਯੋਗ ਉਹ ਨਹੀਂ ਸੀ।
ਜੀ।
ਤੁਸੀਂ ਆਲੇ ਦੁਆਲੇ ਪੁੱਛਿਆ, ਲੇਕਿਨ ਫਿਰ ਤੁਸੀਂ PB FILM UNIT ਬਾਰੇ ਕੀ ਕਹਿਣਾ ਚਾਹੋਗੇ ਜਦੋਂ ਤੁਹਾਨੂੰ ਹੁਣ ਅੱਜ ਇਹ ਯਾਦ ਤਾਜ਼ਾ ਕਰਕੇ ਪਲੇ ਕਰਕੇ ਦਿਖਾਓ ਜੀ ਇਹਨਾਂ ਨੂੰ। ਤਾਂ ਸੋ ਪਿਆਰੇ ਦਰਸ਼ਕੋ, ਤਾਂ ਅਸੀਂ ਇਹ ਦੇਖ ਰਹੇ ਹਾਂ ਕਿ ਦੇਖੋ, ਇਹਨਾਂ ਦੀ ਫਿਲਮ ਬਿਲਕੁਲ ਇੱਕਦਮ ਓਕੇ ਕਰ ਦਿੱਤੀ ਆ। ਇਹੋ ਹੀ ਕਾਰਨ ਹੈ ਕਿ ਪੀਬੀ ਫਿਲਮ ਚਾਲੀ ਪੰਤਾਲੀ ਸਾਲ ਤੋਂ ਆਪਣੇ ਤਜਰਬੇ ਦਿਖਾਉਂਦਾ ਹੈ ਕਸਟਮਰਾਂ ਨੂੰ ਤੇ ਸਾਡੇ ਕੋਲ ਕਸਟਮਰ ਇਸੇ ਕਰਕੇ ਆਉਂਦੇ ਆ ਕਿ ਅਸੀਂ ਡੈਮੇਜ ਚੀਜ਼ਾਂ ਜਿਹੜੀਆਂ ਬਹੁਤ ਅਹ, ਜ਼ਿਆਦਾ ਲੋਕਾਂ ਦੀਆਂ ਗੁੰਮ ਜਾਂਦੀਆਂ ਸੀ, ਉਹਨਾਂ ਨੂੰ ਦੁਬਾਰਾ ਅਹ, ਤਾਜ਼ਾ ਕਰਕੇ ਦੇ ਦਿੰਦੇ ਆ। ਸੋ ਬਹੁਤਾ ਵੀਡੀਓ ਨੂੰ ਲੰਬਾ ਨਹੀਂ ਮੈਂ ਕਰਦਾ ਤੇ ਲਓ ਭਾਜੀ, ਅੱਜ ਤੁਹਾਨੂੰ ਦਸ ਬਾਰਾਂ ਸਾਲ ਬਾਅਦ ਇਹ ਫਿਲਮ ਦੇ ਰਹੇ ਆ ਤੇ ਤੁਸੀਂ ਜਾ ਕੇ ਆਪਣੇ ਆਨੰਦ ਲਓ।
ਜੀ।
ਸੋ ਪਿਆਰੇ ਸੱਜਣੋ, ਤੁਹਾਡੇ ਕੋਲ ਵੀ ਕੋਈ ਫਿਲਮ ਡੈਮੇਜ ਪਈ ਹੈ ਜਾਂ ਤੁਹਾਡਾ ਕੋਈ ਡਾਟਾ ਤੁਹਾਡੇ ਕੋਲ ਨਹੀਂ ਹੈ, ਕੋਈ ਵੀ ਸੀ ਆਰ ਦੀ ਵੀਡੀਓ ਹੈਗੀ ਜਾਂ ਕੁਝ ਵੀ ਹੈ, ਸਾਡੇ ਨਾਲ ਰਾਬਤਾ ਕਰੋ। ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਅਸੀਂ ਵੀਡੀਓ ਨੂੰ ਤੇ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੀਆਂ ਯਾਦਾਂ ਨੂੰ ਤਾਜ਼ਾ ਕਰਾਂਗੇ। ਅੱਜ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਟੂਡੀਓ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।